ਆਓ ਸਾਰੇ ਰਲ ਮਿਲ ਕੇ ਗੁਰਬਾਣੀ ਸਰਵਣ ਕਰਦੇ ਹਾਂ ਜੀ। ਅੱਠਵੀਂ ਪੌੜੀ ਤੋਂ ਆਪਾਂ ਵਿਚਾਰ ਗੁਰਬਾਣੀ ਦੀ ਪ੍ਰਾਰੰਭ ਕਰਦੇ ਹਾਂ। ਸੁਣੈ ਸਿੱਧ ਪੀਰ ਸੁਰਨਾਥ। ਸੁਣਨ ਦੇ ਨਾਲ ਹੀ ਸਿੱਧੀ ਪ੍ਰਾਪਤ ਹੁੰਦੀ ਹੈ, ਸੁਣਨ ਦੇ ਨਾਲ ਹੀ ਉੱਚਾ ਗਿਆਨ ਪ੍ਰਾਪਤ ਹੁੰਦਾ ਹੈ, ਜਿਹੜਾ ਪੀਰ ਬਣਾ ਦਿੰਦਾ ਹੈ। ਸੁਣਨ ਦੇ ਨਾਲ ਹੀ ਦਿਵ ਸ਼ਕਤੀਆਂ ਪ੍ਰਾਪਤ ਹੁੰਦੀਆਂ ਨੇ ਤੇ ਸੁਣਨ ਦੇ ਨਾਲ ਮਨੁੱਖ ਆਪਣੇ ਆਪ ਦਾ ਮਾਲਕ ਬਣ ਜਾਂਦਾ ਹੈ, ਨਾਥ। ਸੁਣੈ ਧਰਤ ਧਵਲ ਆਕਾਸ਼। ਸੁਣਨ ਕਰਕੇ ਹੀ ਧਰਤੀ ਹੋਂਦ ਵਿੱਚ ਆਈ, ਧਵਲ ਹੋਂਦ ਵਿੱਚ ਆਇਆ, ਆਕਾਸ਼ ਅਤੇ ਸਾਰਾ ਹੀ ਇਹ ਜਿਹੜਾ ਖੰਡ ਤੇ ਬ੍ਰਹਮੰਡ, ਇਹ ਦੁਨੀਆ ਦਾ ਨਕਸ਼ਾ ਜਿਹੜਾ, ਇਹ ਦੁਨੀਆ ਦਾ ਪ੍ਰਕਾਸ਼ ਹੋਂਦ ਵਿੱਚ ਆਇਆ। ਸੁਣੈ ਦੀਪ ਲੋ ਪਾਤਾਲ। ਸੁਣਨ ਦੇ ਨਾਲ ਹੀ ਦੀਪ ਬਣੇ। ਸਪਤ ਦੀਪ ਸਪਤ ਸਾਗਰਾ, ਨਵ ਖੰਡ, ਚਾਰ ਵੇਦ, 10 ਅਸ਼ਟ ਪੁਰਾਣਾ, ਸਭਨਾ ਵਿੱਚ ਤੂੰ ਵਰਤਦਾ ਸਭ ਤੇਰਾ ਭਾਣਾ। ਤੇ ਸਤਿਗੁਰੂ ਕਹਿੰਦੇ ਵੀ ਸੱਤ ਦੀਪ ਬਣੇ, ਉਹ ਵੀ ਉਸ ਵਾਹਿਗੁਰੂ ਦੀ ਜਿਹੜੀ ਧੁਨ ਹੈ, ਉਹਨੇ ਜਿਹੜੀ ਪੈਦਾ ਕੀਤੀ ਵਾਹਿਗੁਰੂ ਜੀ ਨੇ, ਇੱਕ ਓੰਕਾਰ ਤੇ ਕੀਤਾ ਪਸਾਓ ਏਕਾ ਕਵਾਓ ਤਿਸ ਤੇ ਹੋਏ ਲਖ ਦਰਿਆਓ। ਉਸ ਧੁਨੀ ਦੇ ਨਾਲ ਹੀ ਸੰਸਾਰ ਹੋਂਦ ਵਿੱਚ ਆਇਆ। ਦੀਪ ਬਣੇ, ਲੋਕ ਬਣੇ, ਤਿੰਨ ਲੋਕ ਹਨ। ਧਰਤੀ ਇਹ ਮੱਛ ਲੋਕ ਵਿੱਚ ਹੈ, ਜਿਹੜਾ ਸੁਰਗ ਲੋਕ ਹੈ ਤੇ ਇੱਕ ਪਇਆਲ ਪਤਾਲ ਲੋਕ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਇਹ ਲੋਕ ਬਣੇ, ਇਹ ਵੀ ਉਸ ਮਾਲਕ ਦੀ ਆਵਾਜ਼ ਨੂੰ, ਧੁਨੀ ਨੂੰ ਸੁਣ ਕੇ ਇਹ ਪੈਦਾ ਹੋਈ ਸ੍ਰਿਸ਼ਟੀ। ਸੁਣੈ ਪੋਹ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਤੇ ਗੁਰੂ ਦੇ ਸ਼ਬਦ ਨੂੰ ਸੁਣਨ ਕਰਕੇ ਮੌਤ ਵੀ ਪੋਹ ਨਹੀਂ ਸਕਦੀ, ਮੌਤ ਪਹੁੰਚ ਨਹੀਂ ਸਕਦੀ। ਜਿਹੜਾ ਗੁਰੂ ਦੇ ਸ਼ਬਦ ਨੂੰ ਸੁਣਦਾ, ਕਾਲ ਦੀ ਉੱਥੋਂ ਤੱਕ ਪਹੁੰਚ ਨਹੀਂ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਐ ਨਾਨਕ, ਭਗਤਾਂ ਨੂੰ ਸਦਾ ਹੀ ਖਿੜਾ ਬਣਿਆ ਰਹਿੰਦਾ, ਖੁਸ਼ੀ ਬਣੀ ਰਹਿੰਦੀ ਹੈ, ਵਿਕਾਸ ਬਣਿਆ ਰਹਿੰਦਾ। ਤੇ ਵਾਹਿਗੁਰੂ ਦੇ ਨਾਮ ਨੂੰ, ਗੁਰੂ ਦੇ ਸ਼ਬਦ ਨੂੰ ਸੁਣਨ ਕਰਕੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਂਦਾ। ਸੁਣੈ ਈਸਰ ਬ੍ਰਹਮਾ ਇੰਦ। ਸੁਣਨ ਦੇ ਨਾਲ ਹੀ ਈਸ਼ਰ ਵਰਗੇ ਦੇਵਤੇ ਜਿਹੜੇ ਹੈ, ਮਹਾਦੇਵ ਵਰਗੇ ਦੇਵਤਿਆਂ ਨੂੰ ਉੱਚੀ ਪਦਵੀ ਪ੍ਰਾਪਤੀ ਹੋਈ। ਬ੍ਰਹਮਾ ਜੀ ਸੁਣਨ ਕਰਕੇ ਹੀ ਇੰਨੀ ਵਡਿਆਈ ਦੇ ਮਾਲਕ ਬਣੇ। ਇੰਦਰ ਦੇਵਤਾ ਇੰਦਰਾਸਣ ਦਾ ਮਾਲਕ ਬਣਿਆ, ਦੇਵਤਾ ਦਾ ਆਗੂ ਬਣਿਆ। ਇਹ ਵੀ ਗੁਰੂ ਦੇ ਸ਼ਬਦ ਨੂੰ ਸੁਣਨ ਦੇ ਮਹਾਤਮ ਹੈ। ਸੁਣੈ ਮੁਖ ਸਾਲਾਹਣ ਮੰਦ। ਸੁਣਨ ਦੇ ਨਾਲ ਜਿਹੜੇ ਮੰਦੇ ਲੋਕ ਨੇ, ਮਾੜੇ ਲੋਕ ਨੇ, ਉਹਨਾਂ ਦੀ ਵੀ ਉਪਮਾ ਹੋਣ ਲੱਗ ਜਾਂਦੀ ਹੈ, ਉਹਨਾਂ ਨੂੰ ਵੀ ਲੋਕ ਸਲਾਹੁਣ ਲੱਗ ਜਾਂਦੇ ਨੇ। ਸੁਣੈ ਜੋਗ ਜੁਗਤ ਨ ਭੇਦ। ਸੁਣਨ ਦੇ ਨਾਲ ਜੋਗ ਦਾ ਗਿਆਨ ਹੁੰਦਾ, ਜੁਗਤੀਆਂ ਦਾ ਪਤਾ ਲੱਗਦਾ ਤੇ ਸਰੀਰ ਦੇ ਭੇਦਾਂ ਬਾਰੇ ਗਿਆਨ ਆ ਜਾਂਦਾ ਹੈ। ਸੁਣੈ ਸਾਬਤ ਸਿਮਰਤ ਵੇਦ।
ਤੇ ਸੁਣਨ ਦੇ ਨਾਲ ਹੀ ਸ਼ਾਸਤਰ ਪ੍ਰਗਟ ਹੋਏ, ਸਿਮਰਤੀਆਂ ਪ੍ਰਗਟ ਹੋਈਆਂ ਤੇ ਵੇਦ ਜਿਹੜੇ ਇਹ ਇਹਨਾਂ ਦਾ ਨਿਰਮਾਣ ਹੋਇਆ, ਇਹ ਹੋਂਦ ਵਿੱਚ ਆਏ ਹਨ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਐ ਨਾਨਕ, ਭਗਤਾਂ ਨੂੰ ਸਦਾ ਖਿੜਾ ਬਣਿਆ ਰਹਿੰਦਾ ਤੇ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣੈ ਸਤ ਸੰਤੋਖ ਗਿਆਨ, ਸੁਣਨ ਦੇ ਨਾਲ ਸਤ ਦੀ ਪ੍ਰਾਪਤੀ ਹੁੰਦੀ ਹੈ, ਸੰਤੋਖ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਦੀ ਪ੍ਰਾਪਤੀ ਹੁੰਦੀ ਹੈ ਗੁਰੂ ਦੇ ਸ਼ਬਦ ਨੂੰ ਸੁਣਨ ਕਰਕੇ। ਸੁਣੈ 68 ਕਾ ਇਸ਼ਨਾਨ, 68 ਤੀਰਥਾਂ ਦੇ ਇਸ਼ਨਾਨ ਦਾ ਮਹਾਤਮ ਪ੍ਰਾਪਤ ਹੋ ਜਾਂਦਾ ਹੈ। ਸੁਣੈ ਪੜ ਪੜ ਪਾਵੈ ਮਾਨ, ਸੁਣ ਕੇ ਪੜ੍ਹਨ ਵਾਲਾ ਉਹ ਮਾਨ ਪ੍ਰਾਪਤ ਕਰਦਾ, ਵਿੱਦਿਆ ਦਾ ਅਧਿਐਨ ਕਰਦਾ, ਵਿੱਦਿਆ ਦਾ ਗਿਆਨ ਪ੍ਰਾਪਤ ਕਰਦਾ ਤੇ ਉਹਨੂੰ ਬਹੁਤ ਸਾਰੀ ਸੋਝੀ ਹੋ ਜਾਂਦੀ ਹੈ ਤੇ ਫਿਰ ਉਸ ਨੂੰ ਵਡਿਆਈਆਂ ਪ੍ਰਾਪਤ ਹੁੰਦੀਆਂ, ਦੁਨੀਆ ਵਿੱਚ ਮਾਨ ਪ੍ਰਾਪਤ ਹੁੰਦਾ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੁਣੈ ਲਾਗੈ ਸਹਿ ਧਿਆਨ, ਸੁਣਨ ਦੇ ਨਾਲ ਧਿਆਨ ਵੀ ਜੁੜ ਜਾਂਦਾ ਮਨੁੱਖ ਜਿਹੜਾ, ਕਿਉਂਕਿ ਧਿਆਨ ਦੀ ਪ੍ਰਕਿਰਿਆ ਸੁਣਨ ਤੋਂ ਸ਼ੁਰੂ ਹੁੰਦੀ ਹੈ। ਜਦੋਂ ਅਸੀਂ ਮੁਖੋਂ ਉਚਾਰਨ ਕਰਦੇ ਹਾਂ ਤੇ ਮਨ ਕਰਕੇ ਉਹਨੂੰ ਸੁਣਦੇ ਹਾਂ ਤੇ ਫਿਰ ਜਿਹੜਾ ਮਨ ਉਹ ਧਿਆਨ ਦੀ ਅਵਸਥਾ 'ਚ ਪਹੁੰਚ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਐ ਨਾਨਕ, ਭਗਤਾਂ ਨੂੰ ਸਦਾ ਖਿੜਾ ਬਣਿਆ ਰਹਿੰਦਾ ਤੇ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣੈ ਸਰਾ ਗੁਣਾ ਕੇ ਗਾਹ, ਜਿਹੜੇ ਸੁਣਦੇ ਨੇ ਉਹ ਸਾਰੇ ਹੀ ਗੁਣਾਂ ਦੇ ਉਹ ਇੱਕ ਵਪਾਰੀ ਬਣ ਜਾਂਦੇ ਨੇ, ਸਾਰੇ ਹੀ ਗੁਣ ਉਹਨਾਂ ਦੇ ਕੋਲ ਇਕੱਠੇ ਹੋ ਜਾਂਦੇ ਨੇ, ਉਹ ਗੁਣਾਂ ਦੇ ਮਾਲਕ ਬਣ ਜਾਂਦੇ ਨੇ। ਤੇ ਮਹਾਰਾਜ ਜੀ ਕਹਿੰਦੇ ਨੇ ਸੁਣਨ ਦੇ ਨਾਲ ਸੇਖਾਂ ਵਰਗੀ ਵਡਿਆਈ ਪ੍ਰਾਪਤ ਹੁੰਦੀ ਹੈ ਤੇ ਪੀਰਾਂ ਵਰਗਾ ਗਿਆਨ ਪ੍ਰਾਪਤ ਹੁੰਦਾ ਹੈ ਤੇ ਪਾਤਸ਼ਾਹ ਜਿਹੜਾ ਉਹ ਸ੍ਰਿਸ਼ਟੀ ਦਾ ਜਿਹੜਾ ਪਰਮਾਤਮਾ ਰਚੀਤਾ ਉਹਦਾ ਸੇਵਕ ਬਣ ਜਾਂਦਾ। ਕਿਉਂਕਿ ਪਾਤਸ਼ਾਹ ਦੇ ਅਰਥ ਬੜੇ ਡੂੰਘੇ ਨੇ। ਇੱਕ ਬਾਦਸ਼ਾਹ, ਬਾਦਸ਼ਾਹ ਕਹਿੰਦੇ ਸੰਸਾਰੀ ਰਾਜ ਭਾਗ ਦਾ ਮਾਲਕ, ਤੇ ਪਾਤਸ਼ਾਹ ਦਾ ਭਾਵ ਹੈ ਕਿ ਪਰਮਾਤਮਾ ਦਾ ਵਾਰਸ, ਜਿਹੜਾ ਵਾਹਿਗੁਰੂ ਦੇ ਗੁਣਾਂ ਦਾ ਵਾਰਸ ਜਿਹੜਾ ਉਹਨੂੰ ਪਾਤਸ਼ਾਹ ਕਹਿੰਦੇ ਨੇ, ਤੇ ਵਾਹਿਗੁਰੂ ਦੇ ਗੁਣਾਂ ਦਾ ਵਾਰਸ ਬਣ ਜਾਂਦਾ ਹੈ। ਸੁਣੈ ਅੰਧੇ ਪਾਵੈ ਰਾਹ, ਸੁਣਨ ਦੇ ਨਾਲ ਅੰਧੇ ਜਿਹੜੇ ਹਨ ਉਹਨਾਂ ਨੂੰ ਵੀ ਰਾਹ ਪ੍ਰਾਪਤ ਹੋ ਜਾਂਦਾ ਹੈ। ਜਿਹਨਾਂ ਨੂੰ ਕੋਈ ਵੀ ਗਿਆਨ ਨਹੀਂ, ਸੁਣਨ ਕਰਕੇ ਸੋਝੀ ਹੋ ਜਾਂਦੀ ਹੈ ਤੇ ਰਸਤੇ ਪੈ ਜਾਂਦੇ ਹਨ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੋਖ ਪਾਪ ਕਾ ਨਾਸ। ਸੁਣੈ ਹਾਥ ਹੋਵੈ ਅਸਗਾਉ। ਅਸਗਾਉ ਦਾ ਭਾਵ ਹੈ ਬੇਅੰਤ ਖਜ਼ਾਨਾ ਔਰ ਖਜ਼ਾਨੇ ਦਾ ਮਾਲਕ ਬਣ ਜਾਣਾ। ਬੇਅੰਤ ਖਜ਼ਾਨਾ ਜਿਹੜਾ ਸ੍ਰਿਸ਼ਟੀ ਦੇ ਕਰਤਾ ਪੁਰਖ ਨੇ ਜਿਹੜਾ ਖਜ਼ਾਨਾ ਆਪਣਾ ਰੱਖਿਆ ਹੈ, ਉਹ ਬਹੁਤ ਬੇਅੰਤ ਖਜ਼ਾਨਾ ਮਾਲਕ ਦੇ ਕੋਲ। ਉਸ ਅਸਗਾਉ ਜਿਹਦਾ ਕੋਈ ਅੰਤ ਹੀ ਨਹੀਂ, ਐਸੇ ਖਜ਼ਾਨੇ ਦਾ ਮਾਲਕ ਬਣ ਜਾਂਦਾ। ਵੈਸੇ ਤੇ ਅਸਗਾਉ ਜਿਹੜਾ ਉਹ ਸਮੁੰਦਰ ਦਾ ਨਾਮ ਵੀ ਹੈ, ਪਰ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਵੀ ਸਮੁੰਦਰ ਵਰਗਾ ਖਜ਼ਾਨਾ ਬੜਾ ਡੂੰਘਾ, ਜਿਹਦੇ ਵਿੱਚ ਸਾਰੇ ਹੀ ਪਦਾਰਥ ਨੇ, ਸਾਰੇ ਗੁਣ ਨੇ, ਸਾਰੀਆਂ ਵਡਿਆਈਆਂ ਨੇ ਤੇ ਪਰਮਾਤਮਾ ਦੀ ਸਾਰੀ ਬਖਸ਼ਿਸ਼ਾਂ ਹਨ। ਉਹ ਸਾਰਿਆਂ ਦਾ ਜਿਹੜਾ ਇੱਕ ਸਮੂਹ ਬਣਿਆ ਹੋਇਆ, ਉਹ ਸਾਰਾ ਹੀ ਅਸਗਾ ਕਹਿੰਦੇ ਆ ਉਸ ਨੂੰ, ਉਹ ਪ੍ਰਾਪਤ ਹੋ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਹੈ ਨਾਨਕ, ਭਗਤਾਂ ਨੂੰ ਸਦਾ ਹੀ ਵਿਗਾਸ ਤੇ ਖੇੜਾ ਬਣਿਆ ਰਹਿੰਦਾ ਤੇ ਵਾਹਿਗੁਰੂ ਦੇ ਨਾਮ ਨੂੰ ਸੁਣਨ ਕਰਕੇ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ। ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।